ਆਹ ਲਓ ਜੀ, ਆਪਾਂ ਨਾ ਹੁਣ ਸਰੋਂ ਦਾ ਤੇਲ ਲਾਉਣਾ ਹੱਥਾਂ ਨੂੰ ਮਾੜਾ ਜਿਹਾ। ਇਹ ਸਰੋਂ ਦਾ ਤੇਲ ਲਾਉਣਾ। ਆਹ ਆਪਾਂ ਲਈ ਸੀ ਨਾ ਅਰਬੀ ਲਈ ਸੀਗੀ ਅੱਧਾ ਕਿਲੋ। ਨਿਆਣੇ ਕਈ ਦਿਨ ਦੇ ਕਰਦੇ ਨੇ ਥੋੜ੍ਹੀ ਅਰਬੀ ਦੀ ਮੰਮੀ ਸਬਜ਼ੀ ਬਣਾ ਕੇ ਦਿਓ। ਇਹ ਹੁਣ ਜੇ ਤੇਲ ਨਹੀਂ ਹੱਥਾਂ 'ਤੇ ਲਾਉਂਗੀ ਤਾਂ ਇਹ ਲੜਦੀ ਆ ਇਹ ਬਹੁਤ ਜ਼ਿਆਦਾ। ਹੁਣ ਮੈਂ ਇਹਨੂੰ ਛਿੱਲਦੀ ਹਾਂ ਅਤੇ ਛਿੱਲ ਕੇ ਫਿਰ ਇਹਨੂੰ ਕੱਟ ਕੇ ਸਮਾਰ ਕੇ ਧੋ ਕੇ ਫਿਰ ਇਹਨੂੰ ਮਾੜਾ ਜਿਹਾ ਸੁਕਾਉਂਗੀ, ਫਿਰ ਇਹਨੂੰ ਤਲੂੰਗੀ। ਦਿਖਾਉਂਦੀ ਹਾਂ ਤੁਹਾਨੂੰ ਤਲਦੇ ਵੀ। ਆਹ ਮੇਰਾ ਲਸਣ ਗੱਠਾ ਪਿਆਜ਼ ਹੈ ਸਾਰਾ, ਇਹਨੂੰ ਵੀ ਕੱਟ ਕੇ ਸਮਾਰ ਕੇ ਧੋ ਕੇ ਫਿਰ ਮੈਂ ਇਹਨੂੰ ਕੁੱਟਦੀ ਹਾਂ। ਅਤੇ ਹੁਣ ਪਹਿਲਾਂ ਮੈਂ ਅਰਬੀ ਉਹ ਕਰ ਲਵਾਂ ਇਹਦਾ ਕੰਮ, ਅਰਬੀ ਦਾ ਇਹਨੂੰ ਛਿੱਲ ਲਵਾਂ ਚੰਗੀ ਤਰ੍ਹਾਂ। ਹੁਣ ਮੇਰੇ ਤੇਲ ਲੱਗਿਆ ਨਹੀਂ, ਤੇਲ ਨੇ ਮੇਰੇ ਨੇ ਲਹਿ ਜਾਣਾ। ਇਹ ਲੈ ਦੇਖੋ ਕਿਵੇਂ ਚਿੱਟੀ ਚਿੱਟੀ ਚੀਕਣੀ ਚੀਕਣੀ ਹੋ ਜਾਣਾ ਹੈ, ਇਹਨੂੰ ਫਰਾਈ ਕਰਨਾ ਪੈਣਾ। ਅਰਬੀ ਮੈਂ ਕੱਟ ਲਈ ਆ, ਹੁਣ ਇਹ 'ਚ ਥੋੜ੍ਹਾ ਜਿਹਾ ਨੂਣ ਪਾਉਂਦੀ ਹਾਂ। ਨੂਣ ਤਾਂ ਪਾਇਆ ਨਾ, ਇਹ ਚਿਪ ਚਪਾ ਜਿਹਾ ਜਿਹੜੀ ਕਰਦੀ ਆ ਚਿਪ ਚਿਪ, ਉਹਦੀ ਚਿਪਕਾਹਟ ਜਿਹੀ ਹਟ ਜੂਗੀ। ਫਿਰ ਇਹਨੂੰ ਮੈਂ ਪਾਣੀ ਨਾਲ ਧੋ ਦੇਣਾ ਚੰਗੀ ਤਰ੍ਹਾਂ। ਜੇ ਚੀਕਣਾ ਪਾਣਾ ਉਹ ਹਟ ਜਾਣਾ ਬਿਲਕੁਲ। ਧੋ ਕੇ ਸਮਾਰ ਕੇ ਫਿਰ ਉਹ ਤੋਂ ਬਾਅਦ ਮੈਂ ਧੁੱਪੇ ਧਰ ਦੇਣੀ ਆ, ਪਾਣੀ ਸੁੱਕ ਜੂ ਜਦ ਮੈਂ ਆਲੂ ਪਿਆਜ਼ ਟਮਾਟਰ ਤਿਆਰ ਕਰਕੇ ਕੁੱਟਦੀ ਹਾਂ। ਮਸਾਲਾ ਵੀ ਕੁੱਟ ਕੇ ਤੜਕਾ ਲਾਉਣਾ ਤੇ ਕੱਟ ਕੇ ਨਹੀਂ ਲਾਉਣਾ, ਕਿਉਂਕਿ ਇਹਨੂੰ ਫਿਰ ਨਾਲ ਨਹੀਂ ਲੱਗਦਾ ਹੈਗਾ ਇਹ। ਆ ਦੇਖੋ, ਦੇਖੋ ਕਿਵੇਂ ਤਾਰਾਂ ਜਿਹੀਆਂ ਛੱਡਦੀ ਆ ਨਾ ਹੱਥਾਂ ਨੂੰ। ਲੈ ਲੈ, ਇਹ ਹੁਣ ਬਸ ਨੂਣ ਪਾ ਕੇ ਧੋਤੀ, ਬਿਲਕੁਲ ਚਿਪਕਾਹਟ ਇਹਨੇ ਛੱਡ ਜਾਣੀ ਆ। ਪਾਣੀ ਦੇਖੋ ਤੁਸੀਂ ਕਿੰਨਾ ਚਿੱਟਾ ਚਿੱਟਾ ਹੋ ਗਿਆ ਨਾ, ਬਿਲਕੁਲ ਚੀਕਣਪਣਾ ਹਟ ਗਿਆ ਇਹਦਾ। ਤੁਸੀਂ ਵੀ ਨੂਣ ਪਾ ਕੇ ਧੋਇਆ ਕਰੋ ਤੇ ਕਈ ਵਾਰ ਆਪਾਂ ਊਂ ਹੀ ਧੋ ਲੈਂਦੇ ਹਾਂ ਨਾ, ਉਹ ਗੱਲ ਨਹੀਂ ਬਣਦੀ ਹੈਗੀ। ਬਿਲਕੁਲ ਖਤਮ ਹੋ ਗਈ ਚਕਾਹਟ ਜੀ ਇਹਦੀ। ਟੋਕਰੀ 'ਚ ਕੱਢ ਦਿੰਦੇ ਆਪਾਂ, ਚਕਾਹਟ ਜੀ ਇਹਦੀ ਖਤਮ ਹੋ ਗਈ। ਉੱਤੇ ਜਿਹੇ ਇਹਦੇ ਪਾਣੀ ਫੇਰਦੀ ਹਾਂ, ਉਸ ਤੋਂ ਬਾਅਦ ਮੈਂ ਇਹਨੂੰ ਨਾ ਧੁੱਪੇ ਧਰ ਕੇ ਆਉਂਦੀ ਹਾਂ। ਧੁੱਪੇ ਧਰਨ ਨਾਲ ਇਹਨੂੰ ਮਾੜਾ ਸੁੱਕ ਜੂਗੀ, ਇਹਦਾ ਪਾਣੀ ਪੂਣੀ ਜਿਹਾ। ਉਸ ਤੋਂ ਬਾਅਦ ਫਿਰ ਆਪਾਂ ਕਿਸੇ ਸੌਫਟ ਜਿਹੇ ਕੱਪੜੇ 'ਤੇ ਪਾ ਕੇ ਇਹਦਾ ਪਾਣੀ ਸੁਕਾ ਕੇ ਫਿਰ ਇਹਨੂੰ ਫਰਾਈ ਕਰੂੰਗੀ। ਚਲੋ ਜੀ, ਧੁੱਪੇ ਧਰ ਦੇਵਾਂ, ਧੁੱਪ ਹੈਗੀ ਮੱਧਮ ਜਿਹੀ ਅੱਜ। ਓਕੇ ਜੀ।
ਅੰਬਾਂ ਵਾਲੀ ਵੀਡੀਓ ਵੀ ਛੇਤੀ ਆਊਗੀ।
ਆਹ ਲਓ ਜੀ, ਹੁਣ ਆਪਾਂ ਲੱਗਿਆ ਆਲੂ ਪਿਆਜ਼, ਆਹ ਟਮਾਟਰ ਲਸਣ ਪਿਆਜ਼। ਅਰਬੀ ਨੂੰ ਨਾ ਕੁੱਟ ਕੇ ਮਸਾਲਾ ਲਾਉਂਗੀ ਤੜਕਾ, ਜੇ ਹੁਣ ਕੱਟ ਕੇ ਹੀ ਲਾ ਤਾ ਉਹਨੇ ਅਲੱਗ ਅਲੱਗ ਜਿਹਾ ਫਿਰੀ ਜਾਣਾ। ਹੁਣ ਮੈਂ ਕੁੰਡੀ ਸੋਟੇ ਕੱਟਦੀ ਹਾਂ ਤੇ ਮੈਂ ਗ੍ਰੈਂਡ ਵੀ ਨਹੀਂ ਕਰਨਾ ਗ੍ਰੈਂਡਰ 'ਚ, ਉਹਨੇ ਪਾਣੀ ਜਿਹਾ ਛੱਡ ਦੇਣਾ। ਹੁਣ ਮੈਂ ਇਹਦੇ ਵਿੱਚ ਹੀ ਕੁੱਟ ਲੈਣਾ, ਮੈਨੂੰ ਸੌਖਾ ਲੱਗਦਾ ਕੁੰਡੀ ਸੋਟੇ।
ਤੇ ਟਮਾਟਰ ਮੈਂ ਊਂ ਪਾ ਦੂੰਗੀ ਇਹਦੇ ਵਿੱਚ, ਉਹ ਨਹੀਂ ਕੱਟਣੇ ਹੈਗੇ, ਉਹਦੇ ਨਾਲ ਉਹੀ ਭੁੱਜ ਜਾਣਾ ਟਮਾਟਰਾਂ ਨੇ ਤਾਂ। ਲਸਣ ਦੀਆਂ ਦੋ ਚਾਰ ਗੰਢੀਆਂ ਨੇਗੀਆਂ, ਪਿਆਜ਼ ਬਸ ਕੁੱਟਦੇ ਹਾਂ, ਫਿਰ ਤੜਕਾ। ਕੱਟੇ ਹੋਏ ਲਿਆ ਦੇ ਚੱਕ ਕੇ ਚਾਹੇ ਪਿਆਜ਼। ਬਸ ਆਪਾਂ ਹੁਣ ਕੱਟ ਕੇ ਕੁੱਟ ਦਿੰਦੇ ਹਾਂ ਮਸਾਲਾ, ਫੇਰ ਕਰਾਂਗੇ ਜਦ ਨੂੰ ਅਰਬੀ ਵੀ ਸੁੱਕ ਜੂਗੀ, ਮਸਾਲਾ ਵੀ ਕੁੱਟਿਆ ਜਾਊ। ਦੋ ਚਾਰ ਗੰਢੀਆਂ ਲਸਣ ਦੀਆਂ ਪਈਆਂ। ਲਸਣ ਦੇਖੋ ਕਿੰਨਾ ਸਾਡਾ ਮੋਟਾ ਮੋਟਾ ਸੀ, ਵੈਸੇ ਇਹ ਨਾ ਖਰਾਬ ਹੋ ਗਿਆ, ਮਨ ਬਹੁਤ ਦੁਖੀ ਹੋਇਆ। ਲੈ ਦੇਖੋ, ਆ ਉਦਣ ਮੈਂ ਪਰਸੋਂ ਚੌਥੇ ਸਾਰਾ ਸਮਾਰਿਆ, ਕੱਲੀ ਕੱਲੀ ਗੱਠੀ ਕੱਢ ਕੇ ਵਿੱਚੋਂ ਕੱਢੀ ਹੈ। ਬੀ ਵੀ ਇੰਨਾ ਸੋਹਣਾ ਸੀਗਾ, ਪਤਾ ਹੀ ਨਹੀਂ ਕੀ ਹੋ ਗਿਆ। ਆ ਪਿਆਜ਼ ਸਾਡੇ ਘਰ ਦੇ ਸੀ ਮੋਟੇ ਮੋਟੇ, ਅਸੀਂ ਪਹਿਲਾਂ ਵਰਤ ਲਏ ਨੇ, ਹੁਣ ਆਹ ਨਿੱਕੇ ਨਿੱਕੇ ਰਹਿ ਗਏ। ਬਸ ਹੁਣ ਲੈਂਦੇ ਆ। ਗੱਟੇ ਦਾ ਪਤਾ ਕਰਿਆ ਸੀ ਕਿੰਨੇ ਦਾ, 750 ਦਾ ਕਹਿੰਦੇ ਨੇ, 50 ਕਿੱਲੋ ਦਾ। ਮੀਂਹ ਪੈ ਹਟਿਆ ਤੇ ਪੜਦਾ ਹੋ ਗਈ ਸਮਾਂ, ਧੁੱਪ ਤਾਂ ਨਿਕਲੇ ਪਰ ਪੜਦਾ ਹੋ ਗਈ। ਲਓ ਜੀ, ਆਪਾਂ ਹੁਣ ਕੁੱਟ ਦਿੰਦੇ ਇਹਨੂੰ। ਕੁੱਟ ਕੇ ਭੁੰਨੂਗੀ ਇਹਦਾ ਮਸਾਲਾ, ਕੱਟ ਕੇ ਨਹੀਂ, ਕਿਉਂ ਅਰਬੀ ਦੇ ਨਾਲ ਫੇਰ ਹੀ ਲੱਗੂ ਉਹਦੇ, ਚੁੰਬੜੂਗਾ ਉਸਨੂੰ ਅਰਬੀ ਨੂੰ, ਨਹੀਂ ਤਾਂ ਅਲੱਗ ਅਲੱਗ ਜਿਹਾ ਫਿਰੀ ਜਾਣਾ ਅਰਬੀ ਤੋਂ ਉਹਨੇ। ਦੇਖੋ ਲਸਣ ਕਿੱਡਾ ਕਿੱਡਾ, ਜਦ ਤੇ ਸੋਟਾ ਵੱਜਦਾ ਮਜ਼ਾ ਜਿਹਾ ਆ ਜਾਂਦਾ। ਇਹ ਸੋਟਾ, ਕੁੰਡੀ ਸੋਟਾ 15 ਸਾਲ ਦੀ ਆ, ਮਤਲਬ ਕੁੰਡੀ। ਇਹਨੂੰ ਜੇ ਨਾ ਮਸਾਲਾ ਕੁੱਟ ਕੇ ਮਨਜਿੰਦਰ ਧੋ ਕੇ ਰੱਖ ਦੋ, ਫਿਰ ਇਹ ਖਰਾਬ ਨਹੀਂ ਹੁੰਦੀ। ਨਹੀਂ ਤਾਂ ਇਹਦੇ ਵਿੱਚ ਜਿਵੇਂ ਨੂਣ ਆ, ਨੂਣ ਰਚ ਜਾਂਦਾ, ਫਿਰ ਇਹਨੂੰ ਨਾ ਇਹ ਖਰਨ ਲੱਗ ਜਾਂਦੀ ਹੈ। ਬਸ ਹੁਣ ਜਿਵੇਂ ਮੈਂ ਮਸਾਲਾ ਕਰਦੀ ਹਾਂ ਨਾ, ਫਿਰ ਜਦੇ ਹੀ ਧੋ ਕੇ ਇਹਨੂੰ ਮੁੱਧੀ ਮਾਰ ਆਉਂਦੀ ਹਾਂ, ਰੱਖ ਆਉਂਦੀ ਹਾਂ, ਤਾਂ ਹੀ ਨਹੀਂ ਲੱਭਦੀ ਕਈ ਵਾਰ ਨਿਆਣਿਆਂ ਨੂੰ। ਹੁਣ ਕੁੱਟ ਦੇਣਾ ਮੈਂ। ਉਹ ਗ੍ਰਾਈਂਡਰ ਦਾ ਤਾਂ ਜੱਬ ਖਾਨਾ ਕੱਪ ਕੱਪ ਉਹਨੂੰ ਕੱਢ ਕੇ ਲਿਆਉਂ, ਫੇਰ ਇਕੱਠਾ ਕਰਕੇ ਰੱਖੂੰਗੀ, ਉਹਦਾ ਮੈਨੂੰ ਔਖਾ ਲੱਗਦਾ। ਬੇਬੇ ਤਾਂ ਕੁੰਡੀ ਸੋਟੇ ਨਾਲ ਚੱਲੂ ਬਾਈ। ਦੇਖੋ ਬੇਬੇ ਦੇ ਰੰਗ, ਬੇਬੇ ਦਾ ਕੁੰਡੀ ਸੋਟਾ ਚੱਲਦਾ। ਮਿਰਚ ਆਪਾਂ ਲਾਲ ਹੀ ਪਾਉਣੀ ਆ, ਹਰੀ ਨਹੀਂ ਪਾਉਣੀ। ਫਿਰ ਨਿਆਣੇ ਕਹਿੰਦੇ ਨੇ ਲਾਲ ਲਾਲ ਨਹੀਂ ਹੋਈ ਸਬਜ਼ੀ, ਵੀ ਹਰੀ ਹਰੀ ਜਿਹੀ ਲੱਗੀ ਜਾਂਦੀ ਆ। ਉਹ ਭਾਈ ਮੈਂ ਕਿਹਾ ਊਂ ਖਾ ਲਓ ਜਿਹਨੇ ਖਾਣੀ ਆ ਹਰੀ ਮਿਰਚ। ਓਕੇ ਆ, ਚੱਕਦੀ ਬਾਹਰ।
ਆਹ ਲਓ ਜੀ, ਆਪਣਾ ਲਸਣ ਤੇ ਪਿਆਜ਼ ਕੁੱਟਿਆ ਗਿਆ। ਥੋੜ੍ਹਾ ਦਰੜ ਜਿਹਾ ਰੱਖਣਾ ਸੀ, ਬਾਹਲਾ ਬਰੀਕ ਵੀ ਨਹੀਂ ਕਰਨਾ, ਤਾਂ ਹੀ ਗ੍ਰਾਈਂਡਰ 'ਚ ਨਹੀਂ ਕਰਿਆ, ਉਹਨੇ ਬਾਹਲਾ ਪਾਣੀ ਕੱਢ ਦੇਣਾ ਸੀ। ਰੱਖਣਾ ਥੋੜ੍ਹਾ ਖੜਬੜਾ ਜਿਹਾ ਹੀ ਆ, ਭੁੰਨਣਾ ਸੌਖਾ ਹੋ ਜਾਂਦਾ। ਟਮਾਟਰ ਮੈਂ ਉਹੀ ਕੱਟ ਕੇ ਪਾ ਦੇਣੇ ਨੇ ਮਸਾਲੇ ਦੇ ਵਿੱਚ, ਉਹਨਾਂ ਨੇ ਤਾਂ ਉਹੀ ਫਿਸ ਜਾਣਾ ਨਾਲ ਬਸ। ਫਿਰ ਉਸ ਤੋਂ ਬਾਅਦ ਅਰਬੀ ਫਰਾਈ ਕਰਾਂਗੇ, ਉਹਦੇ ਵਿੱਚੋਂ ਕੱਢ ਕੇ ਫਿਰ ਜਿਹੜਾ ਤੇਲ ਹੋਊ ਉਹਦੇ ਵਿੱਚ ਇਹ ਮਸਾਲਾ ਭੁੰਨ ਲੈਣਾ ਆਪਾਂ। ਦੇਖਿਓ ਤੁਸੀਂ, ਜੁੜੇ ਰਹੋ ਨਾਲ ਸਾਡੇ ਸਬਜ਼ੀ ਬਣਾਉਣ ਵਾਲਿਆਂ ਦੇ ਨਾਲ ਭਾਈ। ਅਸੀਂ ਤਾਂ ਭਾਈ ਇੱਕਣੇ ਬਣਾਉਂਦੇ ਸੀ, ਹੁਣ ਦੀਆਂ ਕੁੜੀਆਂ ਤਾਂ ਹੋਰ ਹਿਸਾਬ ਨਾਲ ਬਣਾਉਂਦੀਆਂ ਨੇ। ਚਲੋ ਭਾਈ, ਆਹ ਲਓ ਜੀ, ਆਪਾਂ ਪਾਉਣ ਲੱਗੇ ਤੇਲ। ਆਹ ਇੱਕ ਦਿਨ ਮੇਰਾ ਬਚਦਾ ਸੀਗਾ ਤੇਲ, ਇਹ ਮੇਰਾ ਰੱਖਿਆ ਸੀਗਾ ਕੱਢ ਕੇ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਇੱਥੇ ਹੋਰ ਪਾ ਲੈਂਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬਚੂਗਾ ਫਿਰ ਮੈਂ ਇਹਨੂੰ ਕੱਢ ਲੈਣਾ, ਤੜਕਾ ਭੁੰਨਣ ਜੋਗਾ ਰੱਖ ਲੈਣਾ। ਅਰਬੀ ਭੁੰਨਣੀ ਆ ਆਪਾਂ। ਹਾਂ, ਆਹ ਅਰਬੀ ਆਪਾਂ ਧੋ ਕੇ ਧੁੱਪੇ ਰੱਖੀ ਸੀਗੀ, ਇਹਨੂੰ ਹੁਣ ਆਪਾਂ ਫਰਾਈ ਕਰਦੇ ਹਾਂ। ਮਸਾਲਾ ਆਪਣਾ ਕੁੱਟਿਆ ਪਿਆ, ਉਦੋਂ ਬਾਅਦ ਫਰਾਈ ਕਰਨ ਤੋਂ ਬਾਅਦ ਦੇ ਵਿੱਚ ਆਹ ਮਸਾਲੇ ਨੂੰ ਭੁੰਨਾਂਗੇ ਆਪਾਂ। ਮਸਾਲਾ ਮੈਂ ਕੁੱਟ ਕੇ ਬਣਾਇਆ ਵੀ ਇਸ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਲੱਗ ਜਵੇ, ਨਹੀਂ ਤਾਂ ਫਿਰ ਇਹਨੇ ਫਾੜੀਆਂ ਫੂੜੀਆਂ ਜਾਂ ਅੱਡੋ ਅੱਡੀ ਫਿਰਨੀਆਂ ਸੀ ਤੁਰੀਆਂ। ਆਹ ਦੇਖੋ ਜੀ, ਆਪਾਂ ਪਾ ਦਿੰਦੇ ਹਾਂ ਅਰਬੀ। ਧੋ ਕੇ ਸਮਾਰ ਕੇ ਰੱਖੀ ਸੀ, ਨੂਣ ਪਾ ਕੇ ਧੋਤੀ ਸੀ। ਇਹਦਾ ਹੁਣ ਚੀਕਣਪਣਾ ਹਟ ਗਿਆ, ਨਹੀਂ ਆਮ ਚੀਕਣੀ ਚੀਕਣੀ ਹੁੰਦੀ ਹੈ ਨਾ, ਉਹ ਨਹੀਂ ਸੀਗੀ। ਹੁਣ ਆਪਾਂ ਇਹਨੂੰ ਭੁੰਨਦੇ ਹਾਂ ਚੰਗੀ ਤਰ੍ਹਾਂ, ਐਨ ਗੁਲਾਬੀ ਗੁਲਾਬੀ ਕਰਕੇ ਫਿਰ ਕੱਢਦੇ ਹਾਂ ਇਹਨੂੰ, ਠੀਕ ਹੈ ਨਾ। ਟਾਈਮ ਲੱਗ ਜਾਣਾ ਇਹਨੂੰ ਭੁੰਨਣ ਨੂੰ। ਇਹ ਦਿਖਾਉਂਦੇ ਆ ਭੁੱਜੀ ਹੋਈ ਤੁਹਾਨੂੰ। ਕਾਲੇ ਛੋਲਿਆਂ ਵਾਲੀ ਸਬਜ਼ੀ ਦੇ ਵਿੱਚ ਨਾ ਕਿਸੇ ਨੇ ਕਮੈਂਟ ਕਰਿਆ ਸੀਗਾ ਵੀ ਤੁਹਾਡਾ ਤੇਲ ਤਾਂ ਅਜੇ ਗਰਮ ਨਹੀਂ ਹੋਇਆ। ਤੇਲ ਗਰਮ ਹੋਣ ਦੀ ਤਾਂ ਕੋਈ ਗੱਲ ਹੀ ਨਹੀਂ, ਜਦ ਸਮੈਲ ਆਉਣ ਲੱਗ ਜਾਂਦੀ ਆ, ਉਹ ਤਾਂ ਸਮਾਂ ਹੋਰ ਤਰ੍ਹਾਂ ਦਾ ਲੱਗਣ ਲੱਗ ਜਾਂਦਾ। ਤੇਲ ਨੇ ਤਾਂ ਆਪੇ ਹੀ ਕੜ੍ਹ ਜਾਣਾ, ਜਦ ਆਪਾਂ ਸਮਾਨ ਚਾਹੇ ਪਾ ਦਿਓ ਚਾਹੇ ਨਾ ਪਾਏ, ਤੇ ਉਹਨੇ ਤਾਂ ਗਰਮ ਹੋ ਹੀ ਜਾਣਾ। ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਪੁਰਾਣੀਆਂ ਬੀਬੀਆਂ ਦਾ ਹਿਸਾਬ ਕਿਤਾਬ ਹੀ ਹੋਰ ਆ ਭਾਈ। ਆਹ ਦੇਖੋ, ਸਬਜ਼ੀ ਦੇ ਵਿੱਚ ਕੋਈ ਖਾਣ ਦੇ ਵਿੱਚ ਕਮੀ ਹੋਵੇ ਤਾਂ ਉਹ ਦੱਸਣਾ, ਤੇਲ ਦਾ ਨਹੀਂ ਕੋਈ ਚੱਕਰ ਭਾਈ। ਆਹ ਲਓ ਜੀ, ਅਰਬੀ ਫਰਾਈ ਹੋ ਗਈ ਆ, ਬਰਾਊਨ ਬਰਾਊਨ ਕਲਰ ਹੋ ਗਿਆ ਤੇ ਫਿੱਸਦੀ ਆ ਇਹ ਹੁਣ। ਉਸ ਤੋਂ ਬਾਅਦ ਹੁਣ ਇਸੇ ਤੇਲ ਦੇ ਵਿੱਚ ਆਪਾਂ ਤੜਕਾ ਪਾਉਂਦੇ ਆ। ਜੇ ਇਹ 'ਚ ਤੇਲ ਵੱਧ ਹੋਇਆ ਤਾਂ ਉਹ ਚੋਂ ਕੱਢ ਲਾਂਗੇ, ਨਾ ਵੱਧ ਹੋਇਆ ਤਾਂ ਵੀ ਠੀਕ ਆ ਜੀ। ਤੇ ਲਓ। ਚਾਹੇ ਤੁਸੀਂ ਉਬਾਲ ਲਓ ਪਹਿਲਾਂ ਕੱਟ ਕੇ ਅਰਬੀ ਨੂੰ, ਉੱਕਣ ਵੀ ਹੋ ਜਾਂਦੀ ਹੈ ਸੌਖੀ, ਫਿਰ ਜਾਣੀ ਥੋੜ੍ਹੀ ਫਰਾਈ ਕਰਨ ਦੀ ਬਾਹਲੀ ਲੋੜ ਨਹੀਂ ਪੈਂਦੀ। ਇਹ ਜਾਣੀ ਮਸਾਲਾ ਭੁੰਨ ਕੇ ਪਾ ਲਓ, ਜਾਣੀ ਫਿਰ ਥੋੜ੍ਹਾ ਜਿਹਾ ਪਾਣੀ ਪਾਉਣਾ ਪਊ ਆਪਾਂ ਨੂੰ, ਹੁਣ ਜਾਣੀ ਪਾਣੀ ਨਹੀਂ ਪਾਉਣਾ ਪਊ।
ਲਓ ਜੀ, ਸਬਜ਼ੀ ਆਪਣੀ ਅਰਬੀ ਤਿਆਰ ਆ। ਨਾਲ ਧੋਵੀਂ ਮੂੰਗੀ ਦੀ ਦਾਲ ਬਣੀ ਹੋਈ ਆ, ਨਾਲ ਭਾਈ ਪ੍ਰਸ਼ਾਦੇ ਗਾਈ ਦੇ ਕਰੀ ਜਾਣਾ। ਆਹ ਲਓ ਜੀ, ਤੇਲ ਬਾਹਲਾ ਨਹੀਂ ਬਚਿਆ, ਇਹਦੇ ਵਿੱਚ ਤਾਂ ਇੰਨੇ 'ਚ ਮਸਾਲਾ ਹੀ ਭੁੱਜੂਗਾ। ਆਪਾਂ ਮਸਾਲਾ ਪਾ ਦਿੰਦੇ ਹਾਂ ਆਪਣੀ ਵਿੱਚ। ਤੇ ਆਹ ਨਹੀਂ, ਮੈਂ ਟਮਾਟਰ ਨਹੀਂ ਕੁੱਟਿਆ, ਟਮਾਟਰ ਮੈਂ ਵੈਸੇ ਓਕਣੇ ਕੱਟ ਕੇ ਪਾ ਲਏ, ਇਹਨੇ ਤਾਂ ਫਿਸ ਹੀ ਜਾਣਾ। ਹੁਣ ਆਪਾਂ ਭੁੰਡੇ ਸੋਟਾ ਧੋ ਕੇ ਉੱਧਰ ਰੱਖ ਦਾਂਗੇ ਜੀ। ਹੁਣ ਦਿਖਾਉਂਦੇ ਆ ਫਿਰ ਤੁਹਾਨੂੰ ਜਦ ਐਨ ਮਸਾਲਾ ਭੁੱਜ ਗਿਆ ਨਾ, ਐਨ ਹੋ ਗਿਆ ਰੈੱਡ ਰੈੱਡ। ਹੁਣ ਨੂਣ ਮਿਰਚ ਫਿਰ ਸੁੱਟਦੇ ਆ ਵਿੱਚ ਅਰਬੀ। ਦੇਖੋ ਕਿੰਨੀ ਸਵਾਦ ਬਣਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖੋ। ਕਈ ਵਾਰ ਜਿਵੇਂ ਆਪਾਂ ਕੱਟ ਕੇ ਮਸਾਲਾ ਬਣਾਉਂਦੇ ਹਾਂ, ਇਹਦੇ ਨਾਲ ਨਹੀਂ ਲੱਗਦਾ, ਉਹ ਪਿਆਜ਼ ਲਸਣ ਅੱਡੋ ਅੱਡੀ ਫਿਰੀ ਜਾਂਦਾ। ਸਾਵੇਂ ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਮਸਾਲੇ ਨੇ ਲੱਗ ਜਾਣਾ, ਹੋਰ ਵੀ ਖਾਣ ਨੂੰ ਸਵਾਦ ਲੱਗਦੀ ਹੈ ਇਹ। ਮੈਂ ਉਹਦੇ ਵਿੱਚ ਅਦਰਕ, ਪਿਆਜ਼ ਤੇ ਲਸਣ, ਉਹ ਤਿੰਨੇ ਚੀਜ਼ਾਂ ਮੈਂ ਕੁੱਟ ਲਈਆਂ ਸੀਗੀਆਂ। ਤੇ ਟਮਾਟਰ ਮੈਂ ਕੱਟ ਕੇ ਪਾਤਾ। ਗਰਮ ਮਸਾਲਾ ਅਸੀਂ ਥੋੜ੍ਹਾ ਜਿਹਾ ਗਰਮੀ 'ਚ ਘੱਟ ਪਾਉਂਦੇ ਹਾਂ, ਕਿਉਂਕਿ ਗਰਮੀ ਕਰਦਾ, ਮੈਨੂੰ ਤਾਂ ਖਾਸ ਕਰਕੇ ਕਰਦਾ, ਇਸ ਕਰਕੇ ਮੈਂ ਨਹੀਂ ਪਾਉਂਦੀ ਬਾਹਲਾ ਗਰਮ ਮਸਾਲਾ, ਸਰਦੀਆਂ 'ਚ ਚੱਲ ਜਾਂਦਾ। ਚਲੋ ਜੀ, ਦਿਖਾਉਂਦੇ ਆ ਫਿਰ ਤੁਹਾਨੂੰ ਬਣੀ ਹੋਈ ਸਬਜ਼ੀ। ਲੈ ਲਓ ਸਾਡੇ ਮਸਾਲੇ ਨੂੰ ਗਿਆ, ਭੁੱਜ ਗਿਆ, ਬਰਾਊਨ ਬਰਾਊਨ ਹੋ ਗਿਆ ਦੇਖੋ। ਤੇ ਲਸਣ, ਪਿਆਜ਼, ਅਦਰਕ ਦਾ ਭੋਰਾ ਸੀਗਾ, ਥੋੜ੍ਹਾ ਜਿਹਾ ਪਾਇਆ, ਅਦਰਕ ਤਾਂ ਬਾਹਲਾ ਨਹੀਂ ਪਾਇਆ। ਹੁਣ ਆਪਾਂ ਪਾਉਣ ਲੱਗੇ ਹਾਂ ਜੀ, ਮਿਰਚ ਪਾਤੀ ਆ ਤੇ ਹਲਦੀ ਪਾਤੀ ਆਪਾਂ। ਹੁਣ ਆਪਾਂ ਪਾਉਂਦੇ ਹਾਂ ਜੀ ਨੂਣ। ਤੁਸੀਂ ਨੂਣ ਮਿਰਚ ਆਪਦੇ ਅਨੁਸਾਰ ਪਾਉਣਾ, ਅਸੀਂ ਥੋੜ੍ਹਾ ਜਿਹਾ ਤੇਜ਼ ਖਾਂਦੇ ਹਾਂ ਨੂਣ ਮਿਰਚ, ਇਸ ਕਰਕੇ ਐਂ ਲੱਗਦਾ ਹੋਵੇ ਕਈ ਵਾਰ ਵੀ ਬਾਹਲਾ ਹੀ ਬੇਬੇ ਨੇ ਪਾਤਾ ਨੂਣ, ਅਸੀਂ ਥੋੜ੍ਹਾ ਜਿਹਾ ਤੇਜ਼ ਖਾਂਦੇ ਹਾਂ। ਤੇ ਆ ਦੇਖੋ ਜੀ, ਹੋ ਗਿਆ ਐਨ ਵਧੀਆ ਮਸਾਲਾ ਬਰਾਊਨ ਬਰਾਊਨ। ਅਰਬੀ ਆਪਣੀ ਪਹਿਲਾਂ ਹੀ ਬਣੀ ਹੋਈ ਆ, ਹੁਣ ਪਾਣੀ ਸੁੱਟ ਕੇ ਆਪਾਂ ਇਹਨੂੰ ਗੇੜਾ ਹੀ ਦਵਾਉਣਾ। ਚਾਹ ਪੀਣੀ ਆ ਬਾਲੀ ਨੇ? ਆਹ ਲਓ ਜੀ, ਅਰਬੀ ਆਪਣੀ ਬਣੀ ਹੈ। ਹੁਣ ਮੈਂ ਅਰਬੀ ਪਾਉਣੀ ਆ, ਮਸਾਲਾ ਮੇਰੇ ਤੇ ਸੇਕ ਲੱਗ ਚੁੱਕਿਆ ਜੀ। ਤੇ ਕੁੱਟ ਕੇ ਮੈਂ ਤਾਂ ਲਾਇਆ ਵੀ ਅਰਬੀ ਦੇ ਹੱਡਾਂ ਨੂੰ ਮਸਾਲਾ ਜਿਹਾ ਲੱਗ ਜਵੇ, ਨਹੀਂ ਤਾਂ ਕੱਟਿਆ ਹੋਇਆ ਤਾਂ ਅਲੱਗ ਅਲੱਗ ਹੋ ਜਾਣਾ ਸੀਗਾ। ਹੁਣ ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਲੱਗਦਾ।
ਅਰਬੀ ਦੀ ਸਬਜ਼ੀ ਆਪਣੀ ਤਿਆਰ ਆ, ਚੱਟਦੇ ਰਹਿ ਜਾਓਗੇ, ਇੰਨੀ ਸਵਾਦ ਲੱਗੂ। ਦਾਲ ਆਪਣੀ ਬਣੀ ਹੋਈ ਆ ਪੀਲੀ, ਆਟਾ ਗੁੰਨ੍ਹਦੇ ਆ ਜੀ। ਫਿਰ 7 ਵਜੇ ਫੁਲਕੇ ਬਣਾਉਣ ਲੱਗਾਂਗੇ। ਨਾਲੋਂ ਨਾਲ ਫਿਰ ਬੱਚੇ ਛਕ ਲੈਂਦੇ ਨੇ, ਆਪੋ ਦੀ ਪਵਾ ਕੇ ਲੈ ਜਾਂਦੇ ਨੇ। ਜਿਹੜੇ ਸਾਡੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਦੇਖਦੇ ਰਹਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਸਾਡੇ ਪਰਿਵਾਰ ਦੇ ਨਾਲ ਜੁੜੇ ਨੇ, ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਜਦ ਤੁਸੀਂ ਕਮੈਂਟ ਕਰਦੇ ਹੋ, ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਕਮੈਂਟ ਪੜ੍ਹ ਕੇ। ਬੇਬੇ ਨੂੰ ਹੋਰ ਵੀ ਹੌਸਲਾ ਹੁੰਦਾ ਵੀ ਆਪਾਂ ਕੁਛ ਕਰੀਏ ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰੀਏ ਕੋਈ ਰੈਸਪੀ ਬਣਾ ਕੇ। ਬਣਾਉਂਦੇ ਤਾਂ ਆਪਾਂ ਆਮ ਘਰਾਂ 'ਚ ਰਹਿੰਦੇ ਹੀ ਆ। ਚਲੋ ਕੋਈ ਨਹੀਂ, ਨਾਲੇ ਮਨੋਰੰਜਨ ਦਾ ਟਾਈਮ ਪਾਸ ਹੁੰਦਾ। ਬਣਾ ਲਓ ਜੀ, ਤਿਆਰ ਆ ਜੀ ਸਬਜ਼ੀ ਆਪਣੀ, ਓਕੇ ਆ।